ਸੋ ਲਗਾਤਾਰ ਲਾਈਵ ਤਸਵੀਰਾਂ ਦਿਖਾ ਰਿਹਾ ਹੈ ਨਿਹੰਗ ਸਿੰਘ ਫੌਜਾਂ ਪਹੁੰਚਿਆ ਲੁਧਿਆਣੇ ਪਾਣੀ ਦੇ ਮਸਲੇ ਦੇ ਵਿੱਚ ਉਹਨਾਂ ਨੂੰ ਹਰਾਸਤ ਦੇ ਵਿੱਚ ਲਿਆ ਜਾ ਰਿਹਾ ਸੋ ਲੁਧਿਆਣੇ ਦੀ ਤਸਵੀਰਾਂ ਬਾਈ ਜੀ ਧੱਕਾ ਵਾ ਇਹਦਾ ਸ਼ਰਿਆਮ ਧੱਕਾ ਵਾ ਬਾਈ ਕਿਵੇਂ ਦੇਖਦੇ ਕਿੰਨਾ ਧੱਕਾ ਕਰ ਰਹੇ ਪ੍ਰਸ਼ਾਸਨ ਵਾਲੇ ਸ਼ਰਿਆਮ ਕਮੰਡਰ ਕਮਾਦ ਬਾਈ ਬਾਬਾ ਜੀ ਹੋਣੀ ਯਾਰ ਸਤਿ ਸ਼੍ਰੀ ਅਕਾਲ ਜੀ ਬਹੁਤ ਜ਼ਿਆਦਾ ਝਗੜਾ ਹੋ ਰਿਹਾ ਹੈ ਕੋਈ ਹਿਰਾਸਤ ਕਰਕੇ ਗੱਲ ਕਰੋ ਜੀ ਆਰਾਮ ਨਾਲ ਬਾਈ ਜੀ ਪਹਿਲਾਂ ਪਹਿਲਾਂ ਦਸਤਾਰ ਬੈਟ ਕਰੋ ਪਹਿਲਾਂ ਦਸਤਾਰ ਬਾਈ ਜੀ ਸੈਟ ਕਰੋ ਆਪਾਂ ਹੈ ਤੁਹਾਡਾ ਪੂਰੀ ਜਨਤਾ ਨਵੇਂ ਲੋਕ ਜਿਹੜੇ ਬੱਚੇ ਸਿੱਧੇ ਸਿੱਧੇ ਸਾਲ ਦੋ ਸਾਲਾਂ ਚ ਮਰ ਜਾਣਗੇ ਪੰਜਾਬ ਦੇ ਜੇ ਤੁਸੀਂ ਨਾ ਆਵੇਰ ਹੋਏ ਨਾ ਜਾ ਕੇ ਓਹ ਫੋਟੋ ਤੋਂ ਚ ਖੜ ਕੇ ਨਾ ਦੇਖੋ ਯਾਰ ਪੈਣਾ ਪਾਣੀ ਅੱਖਾਂ ਤੋਂ ਆ ਜਾਂਦਾ ਕਿੱਥੇ ਉਹ ਲੋਕ ਉੱਠੇ ਰਹੇ ਨੇ ਰਾਤਾਂ ਦੇ ਵਿੱਚ ਜਿਹੜੇ ਪੜਦੇ ਬਾਹ ਦੇਖ ਲੋ ਭਾਈ ਜਿਹੜੇ ਕਹਿੰਦੇ ਸੀਗੇ ਕਿ ਲੋਕਾਂ ਨੇ ਪਹੁੰਚਣਾ ਨਹੀਂ ਤੁਹਾਨੂੰ ਦੱਸਿਆ ਸੀ ਜਿਹੜੇ ਹਾਰੂ ਸਿੰਘ ਹੈ ਉਹ ਪਹੁੰਚ ਜਾਣਗੇ ਤੇ ਅੱਜ ਨੱਖਾਂ ਵਾਲੇ ਮਾਰਨਾ ਅਣਖਾਂ ਵਾਲੇ ਅਣਖਾਂ ਵਾਲੇ ਇਹਨੇ ਪਹੁੰਚ ਚੁੱਕੇ ਹੈਗੇ ਆਜੋ ਮੇਰੇ ਭਰਾ ਜਿਹੜੇ ਵੀ ਆਸਤੇ ਪਾਸੇ ਪਰ ਤੁਰੇ ਆਉਂਦੇ ਹੈਗੇ ਆਪਾਂ ਪੁਲ ਦੇ ਥੱਲੇ ਆਜੋ ਇੱਥੇ ਤੇ ਬਾਤੂ ਮੰਨ ਲੋ ਜੇ ਸਿੰਘ ਪਹੁੰਚੇ ਹੋਏ ਹੈਗੇ ਤੇ ਬਾਈ ਲੱਖਾ ਵੀ ਪਹੁੰਚਣ ਵਾਲਾ ਆਗਾ ਪੰਜ ਸੱਤ ਮਿੰਟਾਂ ਦੇ ਵਿੱਚ ਆਪਣੇ ਵਿੱਚ ਪਹੁੰਚ ਜਾਣਾ ਉਹਨੇ ਨਾਲ ਬਾਈ ਮਨਤੋਜ ਮਾਨ ਹੈ ਉਹਨੂੰ ਪਤਾ ਵੀ ਅੱਗੇ ਵੀ ਸਿੰਘ ਹੋ ਜਿਹੜਾ ਟਾਈਮ ਦਿੰਦਾ ਜਿੱਥੇ ਟਾਈਮ ਦਿੰਦਾ ਉੱਥੇ ਪਹੁੰਚਦਾਗਾ ਇਸ ਕਰਕੇ ਭਾਈ ਲਖਣਾ ਆਪਣੇ ਮੈਂ 5-10 ਮਿੰਟਾਂ ਦੇ ਵਿੱਚ ਪਹੁੰਚਣ ਵਾਲਾ ਹੈ ਤੇ ਜਿੰਨੇ ਵੀ ਮੇਰੇ ਭਰਾ ਸਾਰੇ ਪਹੁੰਚ ਜੋ ਆਪਣੇ ਕੋਲ ਆ ਦਿਖਾ ਦੇ ਭਾਈ ਸਾਰਾ ਘੱਟ ਦਿਖਾ ਦੇ ਆਕੇ ਬਈ ਅਪੀਲ ਕਰਦੇ ਲੋਕਾਂ ਨੂੰ ਜਿਹੜਾ ਬਾਈਟ ਦੇ ਦੀਏ ਵਾਹ ਉਹ ਤੇਰੇ ਪਵੰਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਥਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਥਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਕਿਲਾ ਬਣਾਤਾ ਕਿਲਾ ਚਾਰਚ ਫਿਰ ਉਹ ਲੁਧਿਆਣੇ ਨੂੰ ਕੱਲੀ ਕੱਲੀ ਗਲੀ सील ਕਰਾਤੀ ਕੱਲੀ-ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਸ਼ਕਰੋਂ ਤੜਕੇ 3 ਵੇ ਦੀਆਂ ਰੇਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਰਿਟੇਨ ਕਰ ਲੈ ਘਰਾਂ 'ਚ ਨਜ਼ਰਬੰਦ ਕਰ ਲੈ ਕੁਝ ਫੜ ਲੈ ਰਾਸਤਾਂ ਤੋਂ ਦਾ 2000 ਬੰਦਾ ਘੇਰ ਲਿਆ ਉਹ ਸੜਕ 'ਤੇ ਬੈਠੇ ਆ ਉਹ ਬੜ ਨਹੀਂ ਦਿੱਤੇ ਹਬੌਰੋਂ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੁਕੇ ਵਾਲੇ ਲੁਧਿਆਣੇ ਵਾਲੇ ਕੱਲੇ-ਕੱਲੇ ਬੰਦੇ ਦੇ ਉੱਤੇ ਕੱਲੇ-ਕੱਲੇ ਬੰਦੇ ਦੇ 10-10 ਬੰਦੇ ਤੇ ਪੁਲਿਸ ਵਾਲੇ ਬਿਠਾ ਦੇ ਆ ਹੱਦ ਹੋ ਗਈ ਲਾਜ ਹੋਰ ਕੋਈ ਕਾ ਨਹੀਂ ਲਾਜ ਜਿੰਨਾ ਜ਼ੋਰ ਤੇਰਾ ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਨ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਾ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ ਕਰਦੇ ਲਾ ਦੇ ਜ਼ੋਰ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਪਰੋ ਹੱਥ ਤੇ ਖੁਦਾ ਦਾ ਬੈਰ ਆ ਆ ਦੇਖ ਲਾ ਜਿਹੜੇ ਕਦੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਉਹ ਪਾਣੀਆਂ ਯਹਰਾ ਪਾ ਕੇ ਸਾਨੂੰ ਮਾਰਦਾ ਤੇ ਅਸੀਂ ਯਹਰਾ ਰੋਕਣ ਦੀ ਗੱਲ ਕਰਦੇ ਆਂ ਯਹਰਾ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੇ ਆਲੇ ਦੁਆਲੇ ਪੁਲਿਸ ਦਾ ਪੈਰਾ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਵਰਗੇ ਨਾਲ ਦੇ ਮੁੰਡੇ ਕੁਛ ਪੜੇਗੇ ਮੁਰੇ ਪਹੁੰਚੇ ਰਾਜ ਵਰਗੇ ਖਾਲਸ ਵਰਗੇ ਡਾਂਗਾ ਮਾਰ ਕੇ ਪੁਲਿਸ ਲੱਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿੱਤੇ ਵੀ ਤੁਹਾਨੂੰ ਇੱਕ ਘੇਰਦੇ ਆ ਉਥੇ ਆਪਣਾ ਨਾਅਰ ਨਾਲ ਬੈਠ ਕੇ ਸੜਕਾਂ ਦੇ ਜਾਮ ਕਰਦੇ। ਨਿਕਲਣਾ ਜ਼ਰੂਰ ਆ ਹਾਂ ਅੱਜ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਣਗੇ ਤਾਂ ਨਹੀਂ ਹੋਣੀਆਂ ਨਹੀਂ ਭਾਈ। ਇਹ ਯਾਦ ਰੱਖਿਓ। ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰੇ ਆ ਨੇੜੇ ਹੀ ਆ। ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆ। ਆਵਾਂਗੇ ਹਰ ਹਾਲ ਜਾਵਾਂਗੇ। ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਮਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ। ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਆ ਯਾਰਾਂ ਕਰਕੇ ਆ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਹੁੰਦੀ ਸਾਡੀ ਨਹੀਂ ਨੀ ਜਮੀਰ ਮਰੀ ਕੋਈ ਗੱਲ ਨਹੀਂ ਤੂੰ ਲਾਹ ਰੀਜਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ ਬਾਰ ਮੌਕਾ ਨਹੀਂ ਹੋਏ ਆਉਣਾ ਯਾਰਾਂ ਥੋੜੇ ਪਾਣੀ 'ਚ ਆ ਗਿਓ ਥੋੜੇ ਜਰੇਨੀਮ ਆ ਗਿਆ ਪਾਣੀ 'ਚ ਘਰਾਂ ਤੱਕ ਥੋੜੇ ਮੌਤ ਆ ਗਈਏ ਪਾਣੀਆਂ ਰਾਹੀਂ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਬੀਂ ਨਾ ਬਣੋ ਉੱਠੋ ਸਲਾਮ ਉਹਨਾਂ ਯੋਧਿਆਂ ਨੂੰ ਸਲੂਟ ਆ ਜਿਹੜੇ ਫੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਛੋਟੀ ਦਾ ਜ਼ੋਰ ਕਹਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਵੇਂੜ ਲਾ ਕੋਈ ਰੀ ਤੇਰੇ ਮਨ ਚ ਰਹਿ ਨਾ ਜਾਵੇ ਆਵਾਦੀ ਪਾਰਟੋ ਕੇਜਰੀਵਾਲ ਤੇਰੇ ਹੀ ਮਨਜ਼ੂਰੀ ਨਾਲ ਜੇ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਕੋਈ ਲਾ ਦੇ ਪੂਰਾ ਜ਼ੋਰ ਕਿਸਣਾ ਕੱਢ ਦੇ ਹੁਣ ਛੱਡੀ ਨਾ ਕੋਈ ਕੱਕ ਸੋ ਆਜੋ ਮੇਰਾ ਵੀਰ ਜਿੱਥੇ ਕਿਤੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਤੁਹਾਨੂੰ ਲੱਗਦਾ ਵੀ ਐਚਨ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲੁਧਿਆਣਾ ਦੇ ਨੇੜੇ ਪਹੁੰਚੋ ਲੁਧਿਆਣਾ ਸਾਰਾ ਸੀਲ ਕੀਤਾ ਹੋਇਆ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫਿਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ 'ਚ ਘੇਰਦੇ ਆ ਇਕੱਠੇ ਹੋ ਕੇ ਹੁਣ ਇਕੱਠੇ ਹੋ ਜੋ ਕੋਈ ਆ ਕੇ ਦਵਾ ਦਿਓ ਪਿੰਡਾਂ 'ਚ ਉੱਥੇ ਪਹੁੰਚੋ